ਮੀਡੀਆ ਦੇ ਵਿੱਚ ਕਿਤੇ ਕਿਹਾ ਜਾ ਰਿਹਾ ਹੈ ਕਿ ਸਰੀਏ ਦੀ ਰੋਡਸ ਦੇ ਨਾਲ ਹਮਲਾ ਕੀਤਾ ਗਿਆ, ਕੋਈ ਹਥਿਆਰ ਦੀ ਵਰਤੋਂ ਕੀਤੀ ਗਈ, ਲੇਕਿਨ ਅਸਲੀਅਤ ਇਹ ਸੀ ਕਿ ਸੰਦੀਪ Sunny ਨੇ ਆਪਣਾ ਕੜਾ ਜੋ ਕਿ ਉਸਨੇ ਪਾਇਆ ਹੋਇਆ ਸੀ, ਉਸੇ ਕੜੇ ਦੇ ਨਾਲ ਆਪਣੀ ਬੈਰਕ ਦੇ ਵਿੱਚ ਬੈਠੇ ਤੇ ਹੋਰ ਦੋ ਪੁਲਿਸ ਅਫਸਰਾਂ ਦੇ ਨਾਲ ਤਾਸ਼ ਖੇਡ ਰਹੇ ਸੂਬਾ ਸਿੰਘ, ਇੰਸਪੈਕਟਰ ਸੂਬਾ ਸਿੰਘ ਉੱਤੇ ਹਮਲਾ ਕੀਤਾ। ਹੁਣ ਇੰਸਪੈਕਟਰ ਸੂਬਾ ਸਿੰਘ, ਇੰਸਪੈਕਟਰ ਗੁਰਬਚਨ ਸਿੰਘ ਮਾਨੋ ਚਾਹਲ ਅਤੇ ਇੰਸਪੈਕਟਰ ਇੰਦਰਜੀਤ ਦੇ ਨਾਲ, ਇੰਸਪੈਕਟਰ ਇੰਦਰਜੀਤ ਨਾਲ ਵਿੱਚੋਂ ਟ੍ਰਾਇਲ ਸੀ, ਲੇਕਿਨ ਮਾਨੋ ਚਾਹਲ ਅਤੇ ਸੂਬਾ ਸਿੰਘ ਦੋਹੇ ਸਜ਼ਾਯਾਫਤਾ ਮੁਜਰਮ ਸਨ। ਇਹ ਸਾਰੇ ਜੇਲ੍ਹ ਵਿੱਚ ਬੈਠੇ ਤਾਸ਼ ਖੇਡ ਰਹੇ ਸਨ ਜਦੋਂ ਦੱਸਿਆ ਜਾਂਦਾ ਹੈ ਕਿ ਸੰਦੀਪ Sunny ਨੇ ਆ ਕੇ ਆਪਣੇ ਹੱਥ ਵਿੱਚ, ਆਪਣੇ ਗੁੱਟ ਵਿੱਚ ਪਾਏ ਕੜੇ ਦੇ ਨਾਲ ਹੀ ਸੂਬਾ ਸਿੰਘ ਉੱਤੇ ਹਮਲਾ ਕਰਨਾ ਸ਼ੁਰੂ ਕਰਤਾ। ਉਸ ਦੇ ਸਿਰ ਉੱਤੇ, ਉਸ ਦੇ ਚਿਹਰੇ ਉੱਤੇ ਸੱਟਾਂ ਮਾਰਨੀਆਂ ਸ਼ੁਰੂ ਕੀਤੀਆਂ। ਵਿੱਚ ਬਚਾਅ ਕਰਨ ਦੇ ਚੱਕਰ ਦੇ ਵਿੱਚ ਇੰਸਪੈਕਟਰ ਇੰਦਰਜੀਤ ਅਤੇ ਇੰਸਪੈਕਟਰ ਗੁਰਬਚਨ ਮਾਨੋ ਚਾਹਲ ਜਦੋਂ ਉਹਨਾਂ ਨੇ ਪੈਣ ਦੀ ਕੋਸ਼ਿਸ਼ ਕੀਤੀ ਇਸ ਝਗੜੇ ਵਿੱਚ, ਉਹਨਾਂ ਨੂੰ ਵੀ ਸੱਟਾਂ ਲੱਗੀਆਂ। ਦੱਸਿਆ ਜਾ ਰਿਹਾ ਹੈ ਕਿ ਦੇਰ ਰਾਤ ਤੱਕ ਜਿਹੜੀਆਂ ਰਜਿੰਦਰਾ ਹਸਪਤਾਲ ਪਟਿਆਲਾ ਤੋਂ ਰਿਪੋਰਟਸ ਆ ਰਹੀਆਂ ਸਨ, ਉਹਨਾਂ ਰਿਪੋਰਟਸ ਦੇ ਮੁਤਾਬਕ ਕ੍ਰੇਨੀਓਟਮੀ, ਇੱਕ ਐਸਾ ਸਰਜੀਕਲ ਪ੍ਰੋਸੀਜਰ ਜਿਸ ਵਿੱਚ ਸਿਰ ਦੇ ਸਕਲ ਦਾ ਕੁਝ ਹਿੱਸਾ ਉਸ ਨੂੰ ਹਟਾਇਆ ਜਾਣਾ ਪੈਂਦਾ ਹੈ, ਕਿਉਂਕਿ ਜਿਸ ਹਿੱਸੇ ਤੇ ਸੱਟ ਵੱਜੀ ਹੁੰਦੀ ਹੈ ਉਸ ਹਿੱਸੇ ਤੱਕ ਪਹੁੰਚਣ ਲਈ ਸਕਲ ਦੇ ਇੱਕ ਪਾਰਟ ਨੂੰ ਰਿਮੂਵ ਕਰਨਾ ਪੈਂਦਾ ਹੈ। ਸੋ ਕ੍ਰੇਨੀਓਟਮੀ ਜਿਹੜੀ ਸੀ ਸੂਬਾ ਸਿੰਘ ਇੰਸਪੈਕਟਰ ਉੱਤੇ ਕੰਡਕਟ ਕੀਤੀ ਗਈ। ਇਸ ਵਕਤ ਤੱਕ ਇੰਸਪੈਕਟਰ ਸੂਬਾ ਸਿੰਘ ਨੂੰ ਬ੍ਰੇਨ ਡੈਡ ਡਿਕਲੇਅਰ ਕੀਤਾ ਗਿਆ ਸੀ। ਉਸ ਦਾ ਦਿਲ ਚੱਲਦਾ ਪਿਆ ਹੈ, ਯਾਨੀ ਕਿ ਉਹ ਬ੍ਰੇਨ ਡੈਡ ਹੈ, ਲੇਕਿਨ ਉਸ ਦੀ ਮੌਤ ਇਸ ਵਕਤ ਜਦੋਂ ਮੈਂ ਰਿਪੋਰਟ ਬਣਾ ਰਿਹਾ ਹਾਂ ਨਹੀਂ ਹੋਈ ਹੈ। ਇੰਸਪੈਕਟਰ ਇੰਦਰਜੀਤ, ਉਸ ਦੇ ਵੀ ਸਿਰ ਉੱਤੇ ਸੱਟਾਂ ਲੱਗੀਆਂ ਨੇ, ਤਕਰੀਬਨ ਤਿੰਨ ਤੋਂ ਚਾਰ ਇੰਚ ਦਾ ਇੱਕ ਕੱਟ ਹੈ, ਕਈ ਟਾਂਕੇ ਉਸ ਨੂੰ ਲੱਗੇ ਨੇ, ਲੈਸਰੇਸ਼ਨਸ ਉਸ ਦੇ ਆਈਆਂ ਨੇ। ਇਸੇ ਹਮਲੇ ਦੇ ਵਿੱਚ ਗੁਰਬਚਨ ਮਾਨੋ ਚਾਹਲ ਨੂੰ ਵੀ ਸੱਟਾਂ ਲੱਗੀਆਂ।